ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਟਾਈਮ ਹੋ ਚੁੱਕਿਆ ਜੀ, ਸਵੇਰ ਦੇ 8:30 ਹੋ ਚੁੱਕੇ ਨੇ। ਕੱਲ੍ਹ ਮੇਰੇ ਤੋਂ ਵੀਡੀਓ ਵਲੌਗ ਆ ਜੋ ਨਹੀਂ ਬਣਿਆ ਹੈਗਾ, ਮੈਂ ਕਿਹਾ ਚਲੋ ਅੱਜ ਬਣਾ ਲੈਂਦੀ ਹਾਂ। ਕੱਲ੍ਹ ਨਾ ਪਤਾ ਨਹੀਂ ਕੀ, ਮਤਲਬ ਬਿਜੀ ਵੀ ਸੀਗੇ ਤੇ ਟਾਈਮ ਸੀਗਾ ਜਿਹੜਾ ਹਨਾ, ਪਤਾ ਨਹੀਂ ਸਰੀਰ ਆ ਜਿਹੜਾ ਉਹ ਵੀ ਡਾਊਨ ਸੀਗਾ, ਸਿਰ ਦੁਖ ਗਿਆ ਕੱਲ੍ਹ ਸਾਰਾ ਦਿਨ, ਤਾਂ ਕਰਕੇ ਨਹੀਂ ਬਣਿਆ ਮੇਰੇ ਤੋਂ ਵਲੌਗ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਵਲੌਗ ਜਿਹੜਾ ਸ਼ੁਰੂ ਕਰ ਲੈਂਦੇ ਹਾਂ ਹਨਾ। ਅੱਜ ਮੀਂਹ ਪੈ ਰਿਹਾ ਸਵੇਰ ਦਾ, ਠੀਕ ਹੈ ਜੀ, ਮੀਂਹ ਵੀ ਪੈ ਰਿਹਾ, ਠੰਡਾ ਠੰਡਾ ਮੌਸਮ ਆ। ਉੱਧਰ ਮੈਂ ਰੱਖੇ ਹੋਏ ਸੀਗੇ ਆਲੂ, ਆਲੂ ਵਾਲੇ ਪਰੌਂਠੇ ਬਣਾਉਣੇ ਨੇ। ਹਰਮਨ, ਅੱਜ ਮੀਂਹ ਪੈ ਰਿਹਾ ਸੀ ਸਵੇਰੇ ਬਹੁਤ ਜ਼ਿਆਦਾ, ਅੱਜ ਸਕੂਲ ਨਹੀਂ ਗਿਆ ਹੈਗਾ ਉਹ, ਤਾਂ ਕਰਕੇ ਮੈਂ ਕਿਹਾ ਚਲੋ ਠੰਡਾ ਜਿਹਾ ਮੌਸਮ ਆ ਹਨਾ, ਆਲੂ ਵਾਲੇ ਪਰੌਂਠੇ ਬਣਾਉਣੇ ਆ। ਤੇ ਆਲੂ ਵਾਲੇ ਪਰੌਂਠੇ, ਆਲੂ ਨੇ ਜਿਹੜੇ ਉਹ ਮੈਂ ਉਬਾਲਣੇ ਧਰੇ ਹੋਏ ਨੇ ਕੁੱਕਰ ਦੇ ਵਿੱਚ। ਉੱਧਰੋਂ ਚਲੀ ਗਈ ਲਾਈਟ ਹਨਾ, ਲਾਈਟ ਦਾ ਬੜਾ ਪੰਗਾ ਰਹਿੰਦਾ ਗਾ ਹਨਾ। ਹਾਏ ਹਾਏ, ਤਿਲਕ ਗਈ ਸੀ ਮੈਂ ਤਾਂ। ਮੀਂਹ ਪੈ ਰਿਹਾ ਅੱਜ ਸਵੇਰ ਦਾ ਹਨਾ, ਹੁਣ ਵੈਸੇ ਘਟ ਗਿਆ ਨਾ। ਸਾਉਣ ਦਾ ਮੀਂਹ ਹੈਗਾ, ਕਦੇ ਆ ਜਾਂਦਾ, ਕਦੇ ਚਲਿਆ ਜਾਂਦਾ। ਪੈ ਹੀ ਰਿਹਾ ਜਾਣੀ। ਬੱਦਲ ਆ ਜਿਹੜਾ ਦੇਖੋ, ਬਹੁਤ ਜ਼ਿਆਦਾ ਬੱਦਲ ਹੈਗਾ। ਤੇ ਚਲੋ ਜੀ ਆਪਾਂ, ਮੈਂ ਲਾਈਟ ਦੀ ਵੇਟ ਕਰਦੀ ਸੀ, ਮੈਂ ਕਿਹਾ ਚਲੋ ਲਾਈਟ ਆ ਜਾਂਦੀ ਹਨਾ। ਆਹ ਹਰਮਨ ਦੇ ਕੰਮ ਦੇਖ ਲਓ, ਸਕੂਟਰੀ ਲੈ ਜਾਂਦਾ। ਅਸੀਂ ਕੱਲ੍ਹ ਜਾ ਕੇ ਆਏ ਸੀਗੇ ਕਿਸੇ ਪਾਸੇ, ਮੈਂ ਤੇ ਹਰਮਨ, ਸਕੂਟਰੀ ਉੱਥੇ ਹੀ ਖੜ੍ਹਾਤੀ ਇਹਨੇ। ਮਾਂ ਦਾ ਪੁੱਤ ਐ ਥੋੜ੍ਹੀ ਵੀ ਅੰਦਰ ਚੀਜ਼ ਨੂੰ ਸਾਂਭ ਦੂਗਾ, ਨਾ ਜੀ ਨਾ, ਉਹ ਮੈਂ ਹੀ ਕਰੂੰਗੀ ਹੁਣ ਚਾਬੀ ਲਿਆ ਕੇ। ਰਾਤ ਮੈਂ ਚਾਬੀ ਲਈ ਕੱਢ ਕੇ ਸਕੂਟਰੀ ਦੀ, ਮੇਰੇ ਵੀ ਨੀ ਦਿਮਾਗ 'ਚ ਆਈ ਵੀ ਅੰਦਰ ਲਾ ਦਾਂ ਮੈਂ ਹਨਾ ਸ਼ੈੱਡ ਥੱਲੇ। ਤੇ ਚਲੋ ਕੋਈ ਗੱਲ ਨਹੀਂ, ਮੈਂ ਲਿਆ ਕੇ ਚਾਬੀ ਹੁਣ ਇਹਨੂੰ ਅੰਦਰ ਕਰ ਦਿੰਦੀ ਹਾਂ ਸਕੂਟਰੀ ਨੂੰ। ਠੀਕ ਹੈ ਜੀ, ਮੀਂਹ ਆ ਜਿਹੜਾ ਪਊਗਾ ਹੋਰ ਵੀ, ਕਿਉਂਕਿ ਸਾਉਣ ਦੀਆਂ ਘਟਾਵਾਂ ਨੇ, ਤਾਂ ਕਰਕੇ ਸਾਉਣ ਦੇ ਮਹੀਨੇ ਤਾਂ ਮੀਂਹ ਪੈਂਦਾ ਹੀ ਪੈਂਦਾ ਹਨਾ। ਚਲੋ ਜੀ, ਹੁਣ ਆਪਾਂ ਰੋਟੀ ਪਾਣੀ ਦਾ ਕਰਦੇ ਹਾਂ। ਇੱਧਰ ਸਾਡਾ ਡੌਗੀ ਜਿਹੜੇ ਦੇਖੋ ਘਰਾੜੇ ਕਿਵੇਂ ਮਾਰ ਰਿਹਾ। ਗਰਮੀ ਤਾਂ ਮੀਂਹ ਭਾਵੇਂ ਪੈਂਦਾ ਹਨਾ, ਗਰਮੀ ਬਹੁਤ ਜ਼ਿਆਦਾ ਗੀ। ਮੈਨੂੰ ਇਹ ਹੈ ਵੀ ਲਾਈਟ ਆ ਜੇ ਤੇ ਮੈਂ ਰੋਟੀ ਬਣਾ ਲਾਂ ਨਾ। ਇੰਨਾ ਆਲੂ ਵਗੈਰਾ ਨੇ ਜਿਹੜੇ ਉਹ ਉਬਲ ਗਏ ਨੇਗੇ, ਉਬਾਲ ਲਏ ਆਪਾਂ ਨੇ ਆਲੂ। ਕੁੱਕਰ ਦੀਆਂ ਸੀਟੀਆਂ ਦੋ ਲੱਗ ਚੁੱਕੀਆਂ ਸੀਗੀਆਂ, ਆਪਾਂ ਬੰਦ ਕਰ ਆਏ ਆ ਗੈਸ ਨੂੰ, ਠੀਕ ਹੈ ਜੀ। ਤੇ ਹੁਣ ਬਣਾਉਂਦੇ ਆ ਰੋਟੀ, ਉਦੋਂ ਬਾਅਦ ਦੇ ਵਿੱਚ ਦੇਖਦੇ ਆ। ਅਸੀਂ ਬਣਾਉਣੇ ਸੀਗੇ ਬਿਸਕੁਟ, 3-4 ਦਿਨ ਹੋ ਗਏ ਬਿਸਕੁਟਾਂ ਬਾਰੇ ਸੋਚ ਰਹੇ ਹਾਂ, ਬਟ ਮੀਂਹ ਪਈ ਜਾਂਦਾ ਹਨਾ, ਮੀਂਹ ਕਰਕੇ ਆਪਾਂ ਨੂੰ ਪਤਾ ਵੀ ਸਲਾਬ ਜਿਹੀ ਹੋ ਜਾਂਦੀ ਹੈਗੀ, ਤਾਂ ਕਰਕੇ ਨਹੀਂ ਬਣਾ ਰਹੇ। ਵੀ ਚਲੋ ਥੋੜ੍ਹੀ ਜਿਹੀ ਧੁੱਪ ਜਿਹੀ ਨਿਕਲ ਜੇ ਇੱਕ ਅੱਧੇ ਦਿਨ ਨੂੰ, ਫਿਰ ਬਣਵਾ ਲਵਾਂਗੇ ਬਿਸਕੁਟ। ਇਹ ਜਿਹੜਾ ਛਾਣ ਕੇ ਵੀ ਪਿੱਪੀ ਦੇ ਵਿੱਚ ਪਾ ਦਿੰਦੀ ਹਾਂ ਹਨਾ, ਜਦੋਂ ਧੁੱਪ ਨਿਕਲੂਗੀ ਉਦੋਂ ਬਿਸਕੁਟ ਘਰ ਦੇ ਕਰਾ ਲਿਆਉਣਗੇ, ਨਹੀਂ ਹਰਮਨ ਕਰਾ ਲਿਆਊਗਾ ਜਿਸ ਦਿਨ ਇਹ ਵਿਹਲਾ ਹੋਊਗਾ। ਤੇ ਰੋਜ਼ ਸਲਾਹ ਬਣਦੀ ਆ, ਹਰਮਨ ਤਾਂ ਕਹਿ ਦਿੰਦਾ ਰੋਜ਼ ਹੀ, "ਮੰਮੀ ਮੈਂ ਕਰਵਾ ਕੇ ਲਿਆਉਣਾ ਬਿਸਕੁਟ," ਹਨਾ। ਬਟ ਜਿਹੜਾ ਮੌਸਮ ਆ, ਮੈਨੂੰ ਇਹ ਆ ਵੀ ਸਿੱਲਾ ਜਿਹਾ ਹਨਾ, ਉੱਥੇ ਬਿਸਕੁਟ ਵੀ ਭਾਈ ਬਣਾਊਗਾ ਵੀ ਕਿਤੇ ਉੱਥੇ ਹੀ ਬਣਾਉਂਦੇ ਬਣਾਉਂਦੇ ਸਿੱਲੇ ਜਿਹੇ ਹੋ ਜਾਣ। ਤਾਂ ਕਰਕੇ ਮੈਂ ਕਿਹਾ ਚਲੋ ਧੁੱਪ ਜਿਹੀ ਨਿਕਲ ਜੇ, ਫਿਰ ਆਪਾਂ ਕਿਸੇ ਦਿਨ ਬਣਵਾ ਲੈਂਦੇ ਹਾਂ। ਬਸ ਪਹਿਲਾਂ ਵਧੀਆ ਸੀਗਾ ਮੌਸਮ, ਧੁੱਪ ਵੀ ਸੀਗੀ, ਬਟ ਉਦੋਂ ਨਹੀਂ ਟਾਈਮ ਲੱਗਿਆ ਹੈਗਾ ਬਣਾਉਣ ਦਾ। ਤੇ ਚਲੋ ਕੋਈ ਗੱਲ ਨਹੀਂ ਜੀ, ਹੁਣ ਬਣਵਾ ਲਵਾਂਗੇ ਜਿੱਦਣ ਇੱਕ ਦੋ ਦਿਨਾਂ ਧੁੱਪ ਤਾਂ ਨਿਕਲੂਗੀ ਹਨਾ। ਤੀਆਂ ਵੀ ਪਤਾ ਨਹੀਂ ਕਿਹੜੇ ਦਿਨ ਦੀਆਂ ਨੇ ਤੀਆਂ, ਅੱਗੇ ਬੜਾ ਚਾਅ ਹੁੰਦਾ ਤੀਆਂ ਦਾ, ਛੋਟੇ ਛੋਟੀਆਂ ਹੁੰਦੀਆਂ ਹਨਾ। ਚੂੜੀਆਂ ਦਾ ਵੀ ਚਾਅ ਹੁੰਦਾ ਸੀ, ਮਹਿੰਦੀਆਂ ਦਾ ਚਾਅ ਹੁੰਦਾ ਸੀ। ਜਿਉਂ ਜਿਉਂ ਬੰਦੇ ਦੀ ਚਲੋ ਉਮਰ ਜਾਈ ਜਾਂਦੀ ਹੈ ਹਨਾ, ਉਸ ਹਿਸਾਬ ਦੇ ਨਾਲ ਹੁਣ ਤਾਂ ਜੀ 3, 4, 5 ਸਾਲਾਂ ਦਾ ਹਨਾ ਤੀਆਂ ਦਾ ਵਧੀਆ ਫੰਕਸ਼ਨ ਹੋਣ ਲੱਗ ਗਏ। ਪਿੰਡੋ ਪਿੰਡੀ ਭੈਣਾਂ, ਕੁੜੀਆਂ, ਚਿੜੀਆਂ ਸਾਰੀਆਂ ਇਕੱਠੀਆਂ ਹੋ ਕੇ ਵਧੀਆ ਤੀਆਂ ਮਨਾਉਂਦੀਆਂ ਨੇ, ਕਿਉਂਕਿ ਅੱਗੇ ਕਾਫੀ ਟਾਈਮ ਹੋ ਗਿਆ, ਹੁਣ ਤਾਂ 5-6 ਕੁ ਸਾਲਾਂ ਦਾ ਵਧੀਆ ਕਰਨ ਲੱਗ ਗਏ ਤਿਉਹਾਰ 'ਚ। ਚਲੋ ਸੱਭਿਆਚਾਰਕ ਤਿਉਹਾਰ ਨੇ ਜਿਹੜੇ ਵੀ ਬੱਚੇ ਨੇ, ਜਿਹੜੀ ਅਗਲੀ ਜਨਰੇਸ਼ਨ ਆ, ਉਹਨੂੰ ਪਤਾ ਲੱਗਦਾ ਰਹੇ ਵੀ ਕਿਵੇਂ ਤੀਆਂ ਮਨਾਈਆਂ ਜਾਂਦੀਆਂ ਸੀ ਹਨਾ, ਕਿਵੇਂ ਕੋਈ ਵੀ ਤਿਉਹਾਰ ਆ ਵੀ ਕਿਵੇਂ ਮਨਾਇਆ ਜਾਂਦਾ ਸੀਗਾ। ਤੇ ਹੁਣ ਜਿਹੜਾ ਆਹ ਫੰਕਸ਼ਨ ਨੇ ਤੀਆਂ ਦੇ, ਇਹ ਸਾਰੇ ਹੀ ਥਾਵੇਂ ਪਿੰਡਾਂ ਪਿੰਡਾਂ ਦੇ ਵਿੱਚ ਹਨਾ ਮਨਾਉਣ ਲੱਗ ਗਏ ਤੀਆਂ। ਸਾਡੇ ਪਿੰਡ ਦੇ ਵਿੱਚ ਵੀ ਹਜੇ ਫਿਲਹਾਲ ਡੇਟ ਤਰੀਕ ਨਹੀਂ ਪਤਾ ਹੈਗਾ ਕਿਹੜੀ ਤਰੀਕ ਨੂੰ ਨੇ ਤੀਆਂ ਤੇ ਹੁੰਦੀਆਂ ਨੇ ਉਰੇ। ਪਿਛਲੇ ਸਾਲ ਵੀ ਸੀਗੀਆਂ, ਉਦੋਂ ਮੇਰੇ ਤੋਂ ਜਾਇਆ ਨਹੀਂ ਗਿਆ, ਪਤਾ ਨਹੀਂ ਕੀ ਸਾਨੂੰ ਕੋਈ ਰਿਸ਼ਤੇਦਾਰੀ ਦੇ ਵਿੱਚ ਜਾਣਾ ਪੈ ਗਿਆ ਸੀ, ਤਾਂ ਨਹੀਂ ਜਾਇਆ ਗਿਆ। ਹੁਣ I think ਮੈਨੂੰ ਲੱਗਦਾ 27 ਜਾਂ 28 ਤਰੀਕ ਦੀਆਂ ਸੁਣਿਆ ਹੈ ਵੀ ਕਹਿੰਦੇ ਨੇ ਹਨਾ, ਬਾਕੀ ਚਲੋ ਪੱਕਾ ਪਤਾ ਕਰ ਲਾਂਗੇ ਵੀ ਕਦੋਂ ਹੋਣਗੀਆਂ। ਅੱਜ 22 ਤਰੀਕ ਹੋ ਚੁੱਕੀ ਆ ਤੇ ਵਾਹਿਗੁਰੂ ਜੀ ਕਿਰਪਾ ਰੱਖਣ। ਬਾਹਰੇ ਕੋਈ ਆ ਗਿਆ ਸੀ ਗਲੀ 'ਚ। ਵਾਹਿਗੁਰੂ ਜੀ ਕਿਰਪਾ ਬਣਾਈ ਰੱਖਣ ਸਾਰੇ ਭੈਣ ਭਰਾਵਾਂ ਤੇ ਹਨਾ। ਚਲੋ ਕੋਈ ਗੱਲ ਨਹੀਂ, ਦੇਖਾਂਗੇ ਆਪਾਂ, ਹੁਣ ਜਾਵਾਂਗੇ ਐਤਕੀ ਜਦੋਂ ਤੀਆਂ ਹੋਣਗੀਆਂ। ਮੀਂਹ ਪਈ ਜਾਂਦਾ। ਸਾਡੇ ਜਿਹੜਾ ਪਾਰਕ ਆ, ਕਹਿੰਦੇ ਪਿਛਲੇ ਸਾਲ ਬਹੁਤ ਵਧੀਆ ਮਨਾਈਆਂ ਸੀਗੀਆਂ, ਬਟ ਮੇਰੇ ਤੋਂ ਨਹੀਂ ਜਾਇਆ ਗਿਆ। ਐਤਕੀ ਦੇਖਦੇ ਹਾਂ, ਜਾ ਕੇ ਆਵਾਂਗੇ ਤੀਆਂ ਤੇ, ਤੇ ਜਿਹੜਾ ਵਲੌਗ ਆਪਾਂ ਤੀਆਂ ਦਾ ਵੀ ਬਣਾਵਾਂਗੇ ਹਨਾ, ਕਿਉਂ ਕੁੜੀਆਂ ਚਿੜੀਆਂ ਨੂੰ ਬੜਾ ਚਾਅ ਹੁੰਦਾ ਹੈਗਾ ਇਹਨਾਂ ਦਾ, ਤੀਆਂ ਵਗੈਰਾ ਦਾ, ਜਦੋਂ ਤਿਉਹਾਰ ਮਨਾਏ ਜਾਂਦੇ ਨੇ ਵਧੀਆ ਹਨਾ। ਹੁਣ ਅੱਗੇ ਅੱਗੇ ਜਨਰੇਸ਼ਨ ਨੂੰ ਹਨਾ, ਵਿੱਚ ਦੀ ਤਾਂ ਚਲੋ ਆਪਾਂ ਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਨਾ ਖਤਮ ਜਿਹਾ ਹੋ ਗਿਆ ਸੀ ਥੋੜ੍ਹਾ ਜਿਹਾ, ਮਤਲਬ ਆਪਾਂ ਮੰਨ ਲਓ ਜਿਵੇਂ ਲਾ ਲਓ ਵੀ ਬੱਚੇ ਜ਼ਿਆਦਾ ਹੀ ਪੜ੍ਹੇ ਲਿਖੇ ਜਿਹੇ ਹੋ ਗਏ ਜੀ, ਥੋੜ੍ਹਾ ਜਿਹਾ ਨਾ ਡਾਊਨ ਹੋਣ ਲੱਗ ਗਏ ਸੀ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਸੀ। ਬਟ ਹੁਣ ਫਿਰ ਵੀ 5-6 ਸਾਲਾਂ ਨੇ, 30-35 ਸਾਲਾਂ ਵਾਲੀ ਗੱਲ ਆ ਜਿਹੜੀ, ਉਹ ਹੁਣ ਦੁਬਾਰੇ ਹਨਾ ਦਿਸਣ ਲੱਗ ਗਈ। ਦੇਖੋ ਜਿਹੜੇ ਵਰਕ ਨੇ, ਉਹ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਹੁੰਦੇ ਸੀ, ਇਹ ਸਾਰੇ ਵਰਕ ਹੁੰਦੇ ਸੀ ਨਾ ਉਦੋਂ। ਸਿੰਧੀ ਬੁੱਟੀ ਹੋ ਗਈ, ਆਹ ਨੀਡਲ ਵਰਕ ਆ। ਹੁਣ ਇਹਨਾਂ ਦੇ ਨੇਮ ਚੇਂਜ ਹੋ ਗਏ। ਸਿੰਧੀ ਬੁੱਟੀ ਦਾ ਨੇਮ ਉਹੀ ਆ, ਨੀਡਲ ਵਰਕ ਦਾ ਹੋ ਗਿਆ ਸ਼ਾਇਦ ਨੀਡਲ ਵਰਕ ਰੱਖਤਾ ਹੁਣ ਇੰਗਲਿਸ਼ ਦੇ ਵਿੱਚ। ਉਦੋਂ ਅਸੀਂ ਪੰਜਾਬੀ ਦੇ ਵਿੱਚ ਇਹਨੂੰ ਗੁਲਾਬ ਦੇ ਫੁੱਲ ਹੀ ਕਹਿ ਦਿੰਦੀਆਂ ਸੀਗੀਆਂ ਹਨਾ। ਇਹ ਵੀਡੀਓ ਵਲੌਗ ਬਣਾਉਣੇ ਕਿਹੜਾ ਜੀ ਸੌਖੇ ਨੇ ਹਨਾ, ਬਾਹਾਂ ਥੱਕ ਜਾਂਦੀਆਂ ਨੇ। ਮੇਰੀ ਬਾਂਹ ਥੱਕ ਚੁੱਕੀ ਆ ਹੁਣ ਪੂਰੀ ਤਰ੍ਹਾਂ ਹਨਾ। ਤੇ ਜੀ ਹੁਣ ਚਲੋ, ਹੁਣ ਵੀ ਸੱਭਿਆਚਾਰਕ ਪ੍ਰੋਗਰਾਮ ਨੇ ਜਿਹੜੇ ਬਹੁਤ ਵਧੀਆ ਹੋ ਰਹੇ ਨੇ, ਥਾਂ ਥਾਂ ਪਿੰਡੋ ਪਿੰਡੀ ਹੁੰਦੇ ਨੇ ਹਨਾ। ਬੱਚਿਆਂ ਨੂੰ ਚਲੋ ਵਧੀਆ ਨਾਲ ਨੌਲੇਜ ਆ ਰਹੀ ਹੈਗੀ, ਹਾਂ ਹਨਾ, ਵੀ ਜਿਹੜੇ ਤਿਉਹਾਰ ਨੇ ਕਿਵੇਂ ਮਨਾਏ ਜਾਂਦੇ ਨੇ। ਨਹੀਂ ਵਿੱਚ ਦੀ ਤਾਂ ਬਹੁਤ ਬਿਲਕੁਲ ਮਤਲਬ ਤਿਉਹਾਰ ਰੁਕ ਜਿਹੇ ਗਏ ਸੀ ਮਨਾਉਣ ਤੋਂ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਲੱਗਦਾ ਸੀ। ਬੱਦਲ ਬਹੁਤ ਗਰਜਦਾ ਹੈਗਾ, ਆਊਗਾ ਮੀਂਹ ਤਾਂ ਦੁਬਾਰੇ ਵੀ। ਤੇ ਚਲੋ ਵਧੀਆ, ਸ਼ੁਕਰ ਆ ਜੀ ਹਨਾ ਵਾਹਿਗੁਰੂ ਜੀ ਦਾ ਵੀ ਵਧੀਆ ਜਿਹੜੇ ਤਿਉਹਾਰ ਬੱਚਿਆਂ ਨੂੰ ਪਤਾ ਲੱਗਣਾ। ਦੇਖੋ ਜਦੋਂ ਅਸੀਂ ਨਿੱਕੀਆਂ ਨਿੱਕੀਆਂ ਹੁੰਦੀਆਂ ਸੀ ਹਨਾ, ਇਹੀ ਚੀਜ਼ਾਂ ਨੇ ਹੁਣ ਹੋਰ ਤਰ੍ਹਾਂ ਜਿਹੇ ਦੇ ਮਤਲਬ ਥੋੜ੍ਹਾ ਜਿਹਾ ਇਹਨਾਂ ਨੂੰ ਉਹ ਕਰਤਾ ਹਨਾ, ਵਰਕ ਨੇ ਉਹੀ ਵਰਕ ਆ ਰਹੇ ਨੇ, ਉਹੀ ਕੱਪੜੇ ਨੇ। ਜਦੋਂ ਅਸੀਂ ਛੋਟੀਆਂ ਹੁੰਦੀਆਂ ਸੀ ਇਹੀ ਫੈਬਰਿਕ ਹੁੰਦੇ ਸੀ ਹਨਾ। ਹੁਣ ਇਹ ਟ੍ਰੈਂਡ ਦੇ ਵਿੱਚ ਇਹਨਾਂ ਦਾ ਜਿਹੜਾ ਨੇਮ ਹੈ ਚੇਂਜ ਹੋ ਚੁੱਕਿਆ ਫੈਬਰਿਕ ਦਾ ਹਨਾ। ਉਦੋਂ ਕੁਛ ਹੋਰ ਕਹਿੰਦੇ ਸੀ ਇਹਨਾਂ ਨੂੰ, ਕੋਈ ਲਾ ਲਓ ਡੀ ਚੈਨਾ, ਕੋਈ ਮਤਲਬ ਮੇਰੇ ਨਹੀਂ ਯਾਦ ਹੈਗਾ ਹੁਣ ਹਨਾ, ਉਦੋਂ ਤੁਲਸੀ ਕੋਟਨ, ਕਾਫੀ ਤਰ੍ਹਾਂ ਦੀ ਹਨਾ ਫੈਬਰਿਕ ਕਹਿੰਦੇ ਹੁੰਦੇ। ਉਹਨਾਂ ਨੂੰ ਹੁਣ ਨਾਮ ਆ ਜਿਹੜਾ ਚੇਂਜ ਕੀਤਾ ਗਿਆ ਉਹਨਾਂ ਦਾ ਨਾਮ, ਕੱਪੜਾ ਉਹੀ ਹੈਗਾ, ਨੇਮ ਵਗੈਰਾ ਚੇਂਜ ਹੋ ਗਏ ਕੱਪੜਿਆਂ ਦੇ ਹਨਾ ਜੀ। ਤੇ ਮੇਰੀ ਬਾਂਹ ਜਿਹੜੀ ਥੱਕ ਗਈ ਵਲੌਗ ਬਣਾਉਂਦੇ, ਮੈਂ ਰੁਕ ਕੇ ਹੀ ਵਲੌਗ ਬਣਾਉਂਗੀ।
ਬੱਦਲ ਆ ਜਿਹੜਾ ਬਹੁਤ ਜ਼ਿਆਦਾ ਗਰਜਦਾ। ਇੱਕ ਰਸੋਈ ਦੇ ਵਿੱਚ ਪਿਆ ਹਨੇਰਾ ਹਨਾ, ਮੈਂ ਰੋਟੀ ਬਣਾਉਣੀ ਸੀਗੀ। ਮੈਨੂੰ ਇਹ ਸੀਗਾ ਵੀ ਲਾਈਟ ਆ ਜੇ ਮੈਂ ਰੋਟੀ ਬਣਾ ਲਾਂ ਹਨਾ। ਆਹ ਦੇਖੋ ਇਹ ਬੱਦਲ ਆ ਜਿਹੜਾ ਬਹੁਤ ਜ਼ਿਆਦਾ ਨਾ ਉਹ ਲਸਕ ਨਹੀਂ ਰਿਹਾ, ਸੌਰੀ, ਕੀ ਕਹਿੰਦੇ ਹੁੰਦੇ ਨੇ, ਗਰਜਦਾ ਕਹਿੰਦੇ ਹੁੰਦੇ ਨੇ। ਕਹਿੰਦੇ ਜਿਹੜੇ ਗਰਜਦੇ ਨੇ ਉਹ ਵਰਸਦੇ ਨਹੀਂ ਹਨਾ। ਪਤਾ ਨਹੀਂ, ਦੇਖਦੇ ਹਾਂ ਅੱਜ ਸੱਚਾਈ ਵੀ ਜੇ ਰੱਬ ਗਰਜਦਾ ਤਾਂ ਵਰਸੂਗਾ ਵੀ। ਗਰਜ ਬਹੁਤ ਜ਼ਿਆਦਾ ਰਿਹਾ। ਆਹ ਦੇਖੋ ਜੀ, ਕਿੰਨਾ ਰੌਲਾ ਪਾਈ ਜਾਂਦਾ ਰੱਬ, ਗਰਜੀ ਜਾਂਦਾ ਹੈ। देखते हैं आज गरजने वाला बरसेगा कि नहीं बरसेगा। ਵਧੀਆ ਮੀਂਹ ਪੈਣ ਨਾਲ। ਦੇਖੋ ਤੁਲਸੀ ਬੀਜ ਇੰਨਾ ਸੀ ਨਾ ਤੁਲਸੀ ਦਾ, ਆਹ ਤੁਲਸੀ ਦਾ ਬੀਜ ਬਹੁਤ ਜ਼ਿਆਦਾ ਹੋਇਆ ਪਿਆ ਸੀ ਹਨਾ, ਹੁਣ ਵੀ ਹੋਣ ਲੱਗ ਗਿਆ ਬੀਜ। ਤੇ ਮੈਂ ਇਹਦੇ ਵਿੱਚੋਂ ਨਾ ਬੀਜ ਆ ਜਿਹੜਾ, ਆਹ ਦੇਖੋ, ਇਹਦੇ ਵਿੱਚ ਉਹ ਕਰਤਾ, ਖੰਡਿਆਤਾ। ਕਿੰਨੇ ਸੋਹਣੇ ਤੁਲਸੀ ਦੇ ਬੂਟੇ ਹੋ ਗਏ ਬਹੁਤ ਜ਼ਿਆਦਾ। ਇਹ ਵਿੱਦਿਆ ਪੜ੍ਹਾਈ, ਵਿੱਦਿਆ ਪੜ੍ਹਾਈ। ਪਤਾ ਨਹੀਂ ਸਾਰੇ ਬੂਟਿਆਂ ਨੂੰ ਪਾਣੀ ਲੱਗ ਜਾਂਦਾ ਮੀਂਹ ਪੈ ਕੇ ਵੀ ਹਨਾ। ਇਹ ਬੂਟਾ ਪਤਾ ਨਹੀਂ ਕਿਉਂ ਐਵੇਂ ਰਹਿੰਦਾ ਵਿਚਾਰਾ ਇਹ ਹਨਾ, ਪਤਾ ਨਹੀਂ ਕੀ ਗੱਲ ਹੈ। ਮੀਂਹ ਨਾ ਉਹ ਕਰ ਦਿੰਦਾ, ਕੰਮ ਵਧਾ ਦਿੰਦਾ ਸੱਚੀ ਮੀਂਹ। ਝਾੜੂ ਪੋਚਾ ਜਿਹੜਾ ਮੈਂ ਕਰ ਲਿਆ ਸੀਗਾ, ਆਹ ਆਪਣਾ ਵਿਹੜਾ ਜਿਹੜਾ ਇਹ ਮੈਂ ਮੋਟਾ ਮੋਟਾ ਜਿਹਾ ਸੰਭਰਤਾ ਸੀਗਾ। ਗਿੱਲੇ ਜਿਹੇ 'ਚ ਨਾ ਕੰਮ ਕੁਛ ਵੱਧ ਵੀ ਜਾਂਦੇ ਨੇ, ਥੋੜ੍ਹੇ ਘੱਟ ਵੀ ਜਾਂਦੇ ਨੇ ਹਨਾ। ਅੰਦਰ ਅੰਦਰ ਜੀ ਬੰਦਾ ਬੈਠਾ ਰਹਿੰਦਾ ਮੀਂਹ ਦੇ ਵਿੱਚ। ਮੀਂਹ ਲੱਗ ਗਿਆ ਪੈਣ। सही साबित हुई बात, जो गरजते हैं वो बरसते नहीं। ਇਹ ਗੱਲ ਝੂਠ ਸੀਗੀ ਹਨਾ, ਸੱਚ ਹੀ ਆ ਵੀ ਜਿਹੜੇ ਗਰਜਦੇ ਨੇ ਉਹ ਵਰਸਦੇ ਵੀ ਨੇ ਹਨਾ। ਆਹ ਦੇਖੋ ਮੀਂਹ ਪੈ ਗਿਆ, ਰੱਬ ਨੇ ਸਹੀ ਕਰਤੀ ਅੱਜ ਗੱਲ। ਘਟਾਵਾਂ ਦੇਖੋ ਕਿੰਨੀ ਸੋਹਣੀਆਂ ਜਾ ਰਹੀਆਂ ਨੇ ਹਨਾ, ਸਾਉਣ ਦੀਆਂ ਘਟਾਵਾਂ ਨੇ ਬਈ। ਬੱਦਲ ਜਾਈ ਜਾਂਦਾ, ਮੀਂਹ ਪਾਈ ਜਾਂਦਾ ਹਨਾ। ਅਸੀਂ ਸੋਚਿਆ ਸੀ ਅੱਜ ਖੀਰ ਪੂੜੇ ਬਣਾਉਣ ਦੀ। ਨਹੀਂ, ਆਲੂ ਵਾਲੇ ਪਰੌਂਠੇ ਹੀ ਬਣਾਵਾਂਗੇ ਹਨਾ, ਖੀਰ ਪੂੜੇ ਸ਼ਾਮ ਤੱਕ ਦੇਖਾਂਗੇ, ਨਾਲੇ ਇਹਦਾ ਡੈਡੀ ਘਰੇ ਹੋਊ ਹਰਮਨ ਦਾ, ਫਿਰ ਉਦੋਂ ਖੀਰ ਪੂੜੇ ਬਣਾ ਲਾਂਗੇ ਹਨਾ। ਮੇਰੇ ਖੀਰ ਪੂੜਿਆਂ ਤੋਂ ਯਾਦ ਆਇਆ, ਜਦੋਂ ਸਾਡੇ ਪਿੰਡ ਅਸੀਂ ਨਿੱਕੇ ਨਿੱਕੇ ਹੁੰਦੇ ਨਾ, ਤੀਆਂ ਮਨਾਉਂਦੀਆਂ ਹੁੰਦੀਆਂ ਸੀ। ਤੀਆਂ ਵਾਲੇ, ਚਲੋ ਹੁਣ ਤਾਂ ਹੋਰ ਹੋਰ ਹੀ ਗੱਲਾਂ ਹੋ ਗਈਆਂ, ਕਿਤੇ ਪਤਾ ਨਹੀਂ ਕੀ ਕੀ ਬਣਾਉਂਦੇ ਨੇ ਹਨਾ ਖਾਣ ਲਈ। ਬਟ ਸਾਡੇ ਪਿੰਡ ਮੈਨੂੰ ਲੱਗਦਾ ਹੁਣ ਵੀ ਜਦੋਂ ਤੀਆਂ ਮਨਾਈ ਜਾਂਦੀਆਂ ਨੇ ਮੇਰੇ ਪੇਕੇ ਪਿੰਡ, ਉੱਥੇ ਖੀਰ ਪੂੜੇ ਹੀ ਹੁੰਦੇ ਨੇ ਮੈਨੂੰ ਲੱਗਦਾ ਹਨਾ। ਨਾਲ ਪੂਰੀਆਂ ਵਗੈਰਾ ਹੁੰਦੀਆਂ ਨੇ, ਉਹ ਮੈਨੂੰ ਨਹੀਂ ਪਤਾ ਹੈਗਾ ਹਨਾ, ਪਰ ਖੀਰ ਪੂੜੇ ਜ਼ਰੂਰ ਹੁੰਦੇ ਨੇ ਜਿਸ ਦਿਨ ਤੀਆਂ ਮਨਾਉਂਦੇ ਨੇ ਉੱਥੇ ਪਿੰਡ ਦੇ ਵਿੱਚ ਬੀਬੀਆਂ, ਭੈਣਾਂ, ਕੁੜੀਆਂ ਬਣਾਉਂਦੀਆਂ ਨੇ ਤੀਆਂ, ਤਾਂ ਖੀਰ ਪੂੜੇ ਹੀ ਹੁੰਦੇ ਨੇ। ਕਿਉਂਕਿ ਮੈਨੂੰ ਫੋਨ ਆਇਆ ਸੀ ਨਾ, ਉਹ ਕਹਿੰਦੇ ਵੀ ਖਾਣ ਲਈ ਤੁਹਾਡੇ ਉਰੇ ਕੀ ਹੁੰਦਾ ਨਾ, ਪੁੱਛਦੀਆਂ ਨੇ ਭੈਣਾਂ ਇੱਕ ਦੂਜੇ ਨੂੰ ਵੀ ਕੀ ਪ੍ਰੋਗਰਾਮ ਹੁੰਦਾ ਤੁਹਾਡੇ। ਮੈਂ ਕਿਹਾ ਮੈਨੂੰ ਤਾਂ ਇੰਨਾ ਜ਼ਿਆਦਾ ਨਹੀਂ ਪਤਾ, ਨਾ ਹੀ ਮੈਂ ਆਪਣੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਕਦੇ ਧਿਆਨ ਦਿੱਤਾ, ਨਾ ਹੀ ਗਈ ਹਾਂ ਹਨਾ। ਫਿਰ ਮੈਂ ਉਹਨਾਂ ਤੋਂ ਪੁੱਛਿਆ ਵੀ ਉੱਥੇ ਤੁਸੀਂ ਕਿਵੇਂ ਮਨਾਉਂਦੇ ਹੋ? ਉਹ ਕਹਿੰਦੇ ਅਸੀਂ ਤਾਂ ਵੀ ਖੀਰ ਪੂੜੇ ਤਾਂ ਬਣਦੇ ਹੀ ਬਣਦੇ ਨੇ, ਨਾਲ ਕੋਈ ਨਮਕੀਨ ਰੋਟੀ ਵਗੈਰਾ ਵੀ ਬਣ ਜਾਂਦੀ ਹੈ, ਜਿਵੇਂ ਪੂਰੀਆਂ ਹੋ ਗਈਆਂ, ਕਾਬਲੀ ਛੋਲਿਆਂ ਦੀ ਸਬਜ਼ੀ ਹੁੰਦੀ ਆ ਹਨਾ। ਇਹ ਵੀ ਫਿਰ ਅਸੀਂ ਸ਼ਾਮ ਵੇਲੇ ਬਣਾਉਂਦੇ ਆ, ਜਦੋਂ 4 ਕੁ ਵਜੇ ਹੁੰਦੇ ਨੇ ਹਨਾ, 4 ਤੋਂ ਲੈ ਕੇ 3.5, 4 ਘੰਟੇ ਲੱਗ ਜਾਂਦੇ ਨੇ। ਜਿਹੜਾ ਸ਼ਾਮ ਦਾ ਬੀਬੀਆਂ ਭੈਣਾਂ ਦਾ ਰੋਟੀ ਪਾਣੀ ਹੁੰਦਾ, ਉਦੋਂ ਟਾਈਮ ਨਹੀਂ ਹੁੰਦਾ ਹਨਾ ਘਰੇ ਜਾ ਕੇ ਬਣਾਉਣ ਦਾ। ਫਿਰ ਜਿੰਨੀਆਂ ਵੀ ਬੀਬੀਆਂ ਭੈਣਾਂ ਤੀਆਂ ਤੇ ਆਉਂਦੀਆਂ ਨੇ, ਫਿਰ ਉੱਥੇ ਹੀ ਉਹਨਾਂ ਦੇ ਨਾਲ ਬੱਚੇ ਵਗੈਰਾ ਹੁੰਦੇ ਨੇ ਹਨਾ, ਉੱਥੇ ਹੀ ਖਾਣਾ ਛਕ ਕੇ ਜਾਂਦੀਆਂ ਨੇ, ਪ੍ਰਸਾਦੇ ਵਗੈਰਾ ਹਨਾ। ਖੀਰ ਪੂੜੇ ਜ਼ਰੂਰ ਬਣਦੇ ਨੇ ਤੀਆਂ ਵਾਲੇ ਦਿਨ ਵੈਸੇ ਹਨਾ। ਸਾਉਣ ਦਾ ਮਹੀਨਾ ਸਹੀ ਵੀ ਨੇ, ਖੀਰ ਪੂੜੇ ਬਣਾਉਣੇ ਵੀ ਚਾਹੀਦੇ ਨੇ ਜਦੋਂ ਬੀਬੀਆਂ ਭੈਣਾਂ ਤੀਆਂ ਮਨਾਉਂਦੀਆਂ ਨੇ ਇਕੱਠੀਆਂ ਹੋ ਕੇ ਹਨਾ।